ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਹਉਮੈ ਮਮਤਾ ਮਾਇਆ। ਦੇਖੋ, ਹਉਮੈ ਮਮਤਾ ਮਾਇਆ ਕਟੰਬ ਸਬਾਇਆ, ਔਰ ਤਨ ਔਰ ਤਨ ਇਹ ਹੀ ਕਾਰਨ ਨੇ ਸਾਨੂੰ ਇੱਥੇ ਫਸਾਉਣ ਦੇ, ਜਨਮ ਮਰਨ ਦੇ ਕਾਰਨ ਹੀ ਨੇ। ਇਹ ਸਭ ਮਿਥਿਆ ਝੂਠ ਹੈ, ਨਹੀਂ ਹੈ। ਜਿਹੜਾ ਬੋਲਦਾ ਉਹਦਾ ਨਹੀਂ ਹੈ ਕੋਈ ਬਾਪ, ਜਿਹੜਾ ਉਹਦਾ ਬਾਪ ਹੈ ਉਹਦਾ ਉਹਨੂੰ ਪਤਾ ਨਹੀਂ। ਜਿਹੜਾ ਬਾਪ ਸੰਸਾਰ ਨੇ ਮੰਨਿਆ ਹੋਇਆ, ਮਿਥਿਆ ਹੋਇਆ, ਮੰਨਿਆ ਹੋਇਆ, ਉਹ ਬਾਪ ਹੈ ਨਹੀਂ। ਮੇਨ ਗੱਲ ਹੈ ਆਤਮਾ, ਆਤਮਾ ਬਿਨਾਂ ਸਰੀਰ ਨਹੀਂ ਬਣਦਾ। ਆਤਮਾ ਚਲੀ ਗਈ, ਸਰੀਰ ਹੋਰ ਬਣ ਜੂਗਾ। ਸਰੀਰ ਨੂੰ ਆਤਮਾ ਨਹੀਂ ਮਿਲਣੀ ਜਿਹੜਾ ਹੋਣਾ ਹੈ।
ਹਾਂ,
ਸਰੀਰ ਕਿਸੇ ਨੂੰ ਦੁਬਾਰਾ ਆਤਮਾ ਮਿਲੀ ਹੋਵੇ ਸਾਬਤ ਕਰੋ। ਆਤਮਾ ਨੂੰ ਸਰੀਰ ਮਿਲਦੇ ਆ, ਇਹਨੂੰ Gurbani ਵੀ ਮੰਨਦੀ ਹੈ, ਲੋਕ ਸਾਰੇ ਮੰਨਦੇ।
ਸਰੀਰ ਨੂੰ ਆਤਮਾ ਨਹੀਂ ਮਿਲੀ।
ਸਰੀਰ ਨੂੰ ਆਤਮਾ ਨਹੀਂ ਮਿਲੀ, ਆਤਮਾ ਨੂੰ ਸਰੀਰ ਮਿਲਿਆ ਜਿੱਥੇ ਵੀ। ਇਸ ਕਿਉਂਕਿ ਚੀਜ਼ ਹੈ ਅੱਬਲ ਅੱਲੋ ਪੈਦਾ ਹੀ ਪਹਿਲਾਂ ਚੀਜ਼ ਉਹ ਹੀ ਆਤਮਾ ਹੀ ਹੈ।
ਨੂਰ।
ਬਈ ਜੇ ਬੱਚਾ ਪੈਦਾ ਹੋਊ, ਕੱਪੜੇ ਦੀ ਤਾਂ ਲੋੜ ਪਊ, ਉਹਦੇ ਕੱਪੜਾ ਪਾਉਣ ਦੀ ਜਾਂ ਚਮਚੇ ਦੀ, ਰੋਟੀ ਦੀ, ਜਾਂ ਕੋਈ ਉਹਦੇ ਪੈਰਾਂ ਦਾ ਬਸਤਰ, ਕੋਈ ਵੀ ਉਹਨੂੰ ਲੋੜ ਪਊ। ਜੇ ਹੋਊ ਤਾਂ ਬਾਅਦ ਚ ਲੋੜ ਪਊ ਨਾ।
ਆਤਮਾ ਨੂੰ ਸਰੀਰ ਮਿਲੇ,
ਆਤਮਾ ਨੂੰ ਸਰੀਰ ਮਿਲੇ, ਸਰੀਰ ਨੂੰ ਜਦ ਨਿਕਲ ਜਾਂਦੀ ਆਤਮਾ, ਦੁਬਾਰਾ ਕਿਸੇ ਨੂੰ ਆਤਮਾ ਨਹੀਂ ਮਿਲੀ ਹੋਵੇ, ਚਾਹੇ ਬੱਚਾ ਮਰ ਜਾਵੇ।
ਸਰੀਰ ਨੂੰ ਆਤਮਾ ਹੂੰ
ਜੇ ਬੱਚਾ ਮਰੇ ਵੀ ਚੱਲ ਵੀ ਕੋਈ ਨਹੀਂ, ਇਹਨੂੰ ਸਰੀਰ ਤਾਂ ਠੀਕ ਹੈ, ਮਸਾਂ ਬਣਿਆ, ਇਹਨੂੰ ਇਹ ਆਤਮਾ ਹੋਰ ਪਾ ਦਈਏ। ਹੋਇਆ ਕਦੇ ਇਦਾਂ?
ਕਰੂ ਸਰੀਰ ਨੂੰ ਆਤਮਾ ਮਿਲਦੀ ਨਹੀਂ।
ਕਿਉਂ ਨਹੀਂ ਹੋਇਆ ਫਿਰ? ਸਰੀਰ ਨੂੰ ਆਤਮਾ ਨਹੀਂ ਮਿਲਦੀ ਕਦੇ। ਬਸ ਇਹ ਇਹਦੇ ਵਿੱਚ ਹੀ ਹੈ ਬਹੁਤ ਕੁਝ, ਇਹ ਨੁਕਤੇ 'ਚ ਬਹੁਤ ਕੁਝ। ਫਿਰ ਕੀ ਆਤਮਾ ਪੈਦਾ ਹੁੰਦੀ ਹੈ? ਆਤਮਾ ਦੇ ਬਾਪ ਨੇ ਪਾਈ ਨਹੀਂ ਹੈ ਉਹਦੇ 'ਚ ਆਪਣੀ, ਜਾਂ ਤਾਂ ਆਪਣੀ ਆਤਮਾ ਦਾ ਕੋਈ ਹਿੱਸਾ ਪਾਇਆ ਹੋਵੇ ਉਹਦੇ ਵਿੱਚ। ਆਤਮਾ ਤੋਂ ਆਤਮਾ ਪੈਦਾ ਨਹੀਂ ਹੁੰਦੀ। ਜੇ ਜੇ ਕੋਈ ਆਦਮੀ ਆਪਣਾ ਬੱਚਾ ਪੈਦਾ ਕਰ ਸਕਦਾ ਹੁੰਦਾ ਤਾਂ ਕੋਈ ਬੇਔਲਾਦ ਹੁੰਦਾ ਹੀ ਨਾ। ਫਿਰ ਬੇਔਲਾਦ ਕਿਉਂ ਹੁੰਦੇ ਲੋਕ?